ਇਹਦਾ ਅਸੀਂ ਧੰਨਵਾਦ ਕਰਦੇ ਹਾਂ ਐਨ ਆਰ I ਦਾ ਤੇ ਹੋਰ ਸਾਡੇ ਜਿੰਨੇ ਵੀ ਪਤਵੰਤੇ ਸੱਜਣ ਨੇ ਨਗਰ ਦੇ, ਸਾਰੇ ਧੰਨਵਾਦ ਕਰਦੇ ਆ ਵੀਰੇ।
ਬੰਦੇ ਜੀ।
ਅਸੀਂ ਤਾਂ ਕੰਮ ਕਰਨ ਵਾਲੇ ਹਾਂ, ਲੰਗਰ ਤਾਂ ਇਹ ਸਾਰੇ ਨਗਰ ਦਾ। ਆਏ ਵੀਰੇ, ਰੋਕੋ, ਆ ਗਈ ਉਧਰ ਗੱਡੀ ਆਉਂਦੀ ਆ, ਸਾਈਡ ਤੇ ਲਾ ਲਓ ਇਹਨੂੰ ਕਰਕੇ ਮੂਹਰੇ ਰੋਡ ਵੀਰੇ। ਹੌਲੀ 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 ਜੀ, ਆਰਾਮ ਨਾਲ ਜੀ, ਹੌਲੀ ਵੀਰੇ। ਗੋਲ ਗੱਪੇ, ਲੱਸੀ ਠੰਡੀ ਆ, ਗੋਲ ਗੱਪੇ ਨੂੰ ਕਰੋ ਹੌਲੀ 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 ਹੌਲੀ। ਇੱਧਰ ਆ ਗਈ ਗੱਡੀ, ਹੌਲੀ। ਉਹ ਗੋਲ ਗੱਪੇ ਨੇ, ਗੋਲ ਗੱਪੇ, ਲੱਸੀ।
ਦੋ ਮਿੰਟ, ਹਾਂ ਬਾਈ।
ਗੋਲ ਗੱਪੇ, ਲੱਸੀ ਠੰਡੀ ਆ, ਗੋਲ ਗੱਪੇ ਨੇ। ਆ ਜਾ ਵੀਰੇ, ਲੱਸੀ ਠੰਡੀ, ਗੋਲ ਗੱਪੇ, ਗੋਲ ਗੱਪੇ, ਹੌਲੀ
ਬਣਾ
ਗੋਲ ਗੱਪੇ ਨੇ, ਲੱਸੀ ਠੰਡੀ ਆ, ਜਲੇਬੀ ਗਰਮ ਆ,
ਇੱਕ ਆ ਵਿਹਲਾ ਬੈਠਾ ਇੱਥੇ, ਆ ਵਿਹਲਾ ਬੈਠਾ ਇੱਕ, ਇੱਕ ਆ ਵਿਹਲਾ ਵੀ ਵਿਹਲਾ ਹੀ ਆ। ਇਹ ਦੋ ਬੰਦੇ ਸਾਡੇ ਵਿਹਲੇ ਨੇ। ਇੱਕ ਆ ਤੁਰਿਆ ਜਾਂਦਾ, ਇੱਕ ਉਹ ਪਿੱਛੇ ਬੈਠੇ, ਇਹ ਦੋਵੇਂ ਬੰਦੇ ਵਿਹਲੇ ਨੇ। ਆ ਦੋਜੀ ਹੁਣ ਆਇਆ, ਹੁਣੇ ਫੋਨ ਚੱਕ ਲਿਆ ਨੇ। ਆਹ ਮੁੰਡਾ ਬਹੁਤ ਕੰਮ ਕਰਦਾ ਸਾਡੇ, ਜਲੇਬੀਆਂ ਕੱਢਣ ਦੇ ਬੈਠਾ।